ਸ਼ਰੀਰਾ ਨੇ ਫਤੇਗਰ ਚੂੜੀਆਂ ਲੋਦੀ ਨਗਲ ਨਜ਼ਦੀਕ ਦੀਆਂ ਦੋ ਪਟਰਾ ਪੰਪ ਦੇ ਵਿੱਚ ਘਾਰ ਇੱਕ ਟਰੱਕ ਜੋ ਕਿ 5 ਦਿਨ ਪਹਿਲਾਂ ਸ਼ਰੀ ਨਗਰ ਸੁਪਰ ਤੋਂ ਸੇਬਾਂ ਦੀਆਂ ਪੇਟੀਆਂ ਦਾ ਲੋਡ ਹੋ ਕੇ ਲੁਧਿਆਣੇ ਨੂੰ ਜਾਣਾ ਸੀ ਅਤੇ ਗੱਡੀ ਦਾ ਅਚਾਨਕ ਗੇਅਰ ਜਿਹੜਾ ਉਹ ਖਰਾਬ ਹੁੰਦਾ ਤੇ ਉਹਨਾਂ ਵੱਲੋਂ ਇਹ ਗੇਅਰ ਅਜਨਾਲਾ ਜਾ ਕੇ ਠੀਕ ਕਰਵਾਉਣਾ ਸੀ ਅਤੇ ਜਦ ਇਹ ਟਰੱਕ ਸੇਬਾਂ ਦੀਆਂ ਪੇਟੀਆਂ ਨਾਲ ਲੋਡ ਹੋਇਆ ਲੋਦੀ ਨਗਲ ਦੇ ਨਜ਼ਦੀਕ ਪਹੁੰਚਦਾ ਤਾਂ ਅਚਾਨਕ ਇੱਕ ਗੱਡੀ ਦਾ ਸੰਤੁਲਨ ਵਿਗੜ ਜਾਂਦਾ ਤੇ ਸੰਤੁਲਨ ਵਿਗੜਨ ਤੋਂ ਬਾਅਦ ਗੱਡੀ ਸਵੇਦੇ ਨਾਲ ਟਕਰਾਉਂਦੀ ਸਵੇਦੇ ਟੁੱਟ ਕਰਾਉਣ ਤੋਂ ਬਾਅਦ ਗੱਡੀ ਜਿਹੜੀ ਖੇਤਾਂ ਵਿੱਚ ਜਿਹੜਾ ਝੋਨੇ ਦੇ ਫਸਲ ਆ ਉਸ ਦੇ ਵਿੱਚ ਗੱਡੀ ਪਲਟ ਜਾਂਦੀ ਹੈ ਜਿਸ ਤੇ ਵਿੱਚ ਸੇਬਾਂ ਦੀਆਂ ਪੇਟੀਆਂ ਲੋਡ ਸਨ ਅਤੇ ਇਹ ਸੇਬਾਂ ਦੀਆਂ ਪੇਟੀਆਂ ਜਿਹੜੀਆਂ ਉਸ ਸਾਰੀਆਂ ਦੀਆਂ ਸਾਰੀਆਂ ਜਿਹੜੀਆਂ ਹੇਠਾਂ ਡਿੱਗ ਜਾਂਦੀਆਂ ਜਿਸ ਨਾਲ ਸੇਬਾਂ ਦਾ ਵੀ ਕਾਫੀ ਨੁਕਸਾਨ ਹੋਇਆ ਗੱਡੀ ਦਾ ਵੀ ਕਾਫੀ ਨੁਕਸਾਨ ਹੋਇਆ ਟਰੱਕ ਦਾ ਜੋ ਜਿਸ ਵਿੱਚ ਸੇਬ ਲੋਡ ਸੀਗੇ ਮੌਕੇ ਤੇ ਘਣੀਏ ਕੇ ਬਗਰ ਥਾਣੇ ਤੋਂ ਪੁਲਿਸ ਵੀ ਪਹੁੰਚੀ ਹੈ ਜੋ ਸਾਰੇ ਮਾਮਲੇ ਦੀ ਨੂੰ ਜਾਂਚ ਰਹੀ ਹੈ ਤੁਹਾਨੂੰ ਫਿਰ ਤਸਵੀਰਾਂ ਦਿਖਾ ਰਹੇ ਹਾਂ ਫਤੇਗੜ ਚੂੜੀਆਂ ਦੇ ਨਜ਼ਦੀਕ ਲੋਦੀ ਨਗਲ ਦੋਨਾਂ ਪੈਟਰੋਲ ਪੰਪਾਂ ਦੇ ਵਿਚਕਾਰ ਭਰਿਆ ਸੇਬਾਂ ਦੀ ਗੱਡੀ ਜਿਹੜੀ ਟਰੱਕ ਹੈ ਉਹ ਪਲਟੀ ਹੈ ਜਿਸ ਨਾਲ ਸਾਰੇ ਹੀ ਸੇਬ ਜਿਹੜੇ ਨੇ ਉਹ ਤੈਸ ਨੈਸ ਹੋ ਗਏ ਨੇ ਪੇਟੀਆਂ ਵਿੱਚੋਂ ਬਾਹਰ ਆ ਗਏ ਨੇ ਤੇ ਗੱਡੀ ਦਾ ਵੀ ਕਾਫੀ ਨੁਕਸਾਨ ਹੋਇਆ ਤੇ ਸੇਬਾਂ ਦਾ ਵੀ ਇਹ ਜਿਹੜਾ ਉਹ ਕਾਫੀ ਨੁਕਸਾਨ ਹੋਇਆ ਸ਼੍ਰੀ ਨਗਰ ਤੋਂ ਲੁਧਿਆਣੇ ਜਾਣੀ ਸੀ ਤੇ ਗੱਡੀ ਦਾ ਗੇਅਰ ਖਰਾਬ ਸੀ ਗੱਡੀ ਦਾ ਗੇਅਰ ਖਰਾਬ ਜਿਹੜਾ ਸੀਗਾ ਉਹ ਨਾਲੇ ਤੋਂ ਠੀਕ ਕਰਾਉਣਾ ਸੀਗਾ ਤੇ ਇਸ ਨੂੰ ਲੈ ਕੇ ਜਦ ਗੱਡੀ ਅਸੀਂ ਨਾਲੇ ਨੂੰ ਜਾ ਰਹੀ ਸੀ ਤਾਂ ਲੋਧੀ ਨੰਗਲ ਦੇ ਨਜ਼ਦੀਕ ਗੱਡੀ ਨਾਲ ਹਾਦਸਾ ਵਾਪਰ ਜਾਂਦਾ ਇੱਥੇ ਗੱਡੀ ਦੇ ਜਿਹੜੇ ਮਾਲਕ ਨੇ ਪਿੰਡ ਬੱਲੜਵਾੜ ਤੋਂ ਉਹ ਵੀ ਇੱਥੇ ਪਹੁੰਚੇ ਨੇ ਕਸ਼ਮੀਰ ਸਿੰਘ ਉਹਨਾਂ ਦੇ ਰਿਸ਼ਤੇਦਾਰ ਸ਼ਖੇਸ਼ਵੰਦੀ ਇਹ ਤੇ ਜੋ ਗੱਡੀ ਦਾ ਡਰਾਈਵਰ ਸੀਗਾ ਖੁਦ ਜਿਹੜਾ ਕਸ਼ਮੀਰ ਸਿੰਘ ਉਸ ਦਾ ਬੇਟਾ ਸੀ ਗੱਡੀ ਚਲਾ ਰਿਹਾ ਸੀ ਤੇ ਜਿਸ ਨੂੰ ਸੱਟਾਂ ਲੱਗੀਆਂ ਉਸ ਨੂੰ ਸਰਕਾਰੀ ਹਸਪਤਾਲ ਏ ਫਤਿਹਗੜ ਟੂੜੀਆਂ ਦਾਖਲ ਕਰਵਾ ਕੇ ਗੱਲਬਾਤ ਕਰਦੇ ਆ ਗੱਡੀ ਦੇ ਮਾਲਕ ਕੁਸ਼ਮੀਰ ਸਿੰਘ ਉਹਨਾਂ ਦੇ ਰਿਸ਼ਤੇਦਾਰ ਪਹੁੰਚੇ ਨੇ ਪੁਲਿਸ ਮੁਲਾਜ਼ਮ ਵੀ ਇੱਥੇ ਪਹੁੰਚੇ ਨੇ ਠਾੜਾ ਕਣਿਆ ਕੇ ਬਾਂਗਰ ਤੋਂ ਤੇ ਕੀ ਹੈ ਸਾਰਾ ਮਾਮਲਾ ਕੁਸ਼ਮੀਰ ਸਿੰਘ ਜੀ ਤੁਹਾਨੂੰ ਕਿਸ ਨੀਚੇ ਜੀ ਕਹ ਤੁਹਾਡੀ ਗੱਡੀ ਦਾ ਇੱਥੇ ਐਕਸੀਡੈਂਟ ਹੋਇਆ ਕਾਫੀ ਜਿਹੜਾ ਦਾ ਨੁਕਸਾਨ ਹੋ ਗਿਆ ਗੱਡੀ ਦਾ ਨੁਕਸਾਨ ਹੋਇਆ ਜਿਹੜਾ ਲੋਡ 6 ਸੀ ਜਾ ਕੇ ਉਹਦਾ ਵੀ ਕਾਫੀ ਨੁਕਸਾਨ ਹੋਇਆ ਇਹ ਇਸ ਤਰ੍ਹਾਂ ਇਹ ਹਾਸਾ ਵਾਪਰਿਆ ਪਤਾ ਲੱਗਾ ਭਾਵਾਂ ਨਹੀਂ ਲਗਾ ਨਹੀਂ ਤੇ ਪਿੰਡੋਂ ਫੋਨ ਕਰਦੇ ਫੇਰੇ ਨਹੀਂ ਆਏ ਇਹ ਕਿਹੜੇ ਪਿੰਡ ਦੀ ਗੱਡੀ ਹੈ ਇਹ ਬਰਲੋ ਆਖ ਦੋ ਇਹ ਬਟਾਲਾ ਨਹੀਂ ਦੀ। ਨਹੀਂ ਬਟਾਲਾ ਪੈਂਦਾ ਇਹ ਨਾਲੋਂ ਅੱਗੇ। ਇਹ ਹੁਣ ਗੱਡੀ ਬੱਲੜਵਾਲ ਚਲੀ ਸੀ ਜਾਂ ਨਾ? ਨਹੀਂ ਇਹਨੇ ਲੁਧਿਆਣੇ ਜਾਣੇ ਗੱਡੀ ਦਾ ਕੰਮ ਕਰਵਾ ਦਿੱਤੀ ਥੋੜਾ ਜਿਆ। ਇਦਾਂ ਕਿਹ ਤਰ੍ਹਾਂ ਗੱਡੀ ਆ? ਇਹ ਤਾਂ ਗੇਰ ਦਾ ਕੰਮ ਕਰਾਇਆ ਸੀ ਨਾ ਗੇਰ ਮਿੱਤਰੀ ਕੋਲ ਕਹਿੰਦਾ ਮੈਂ ਉਹਨੂੰ ਦਿਖਾਉਣਾ ਹੋਰ ਜੇ ਉਹਨੂੰ ਦਿਖਾਉਣ ਦਾ ਫਾਇਦਾ ਕੋਈ ਨਹੀਂ। ਅੱਛਾ। ਪਤਾ ਲੱਗਾ ਕਿਸ ਤਰ੍ਹਾਂ ਇਹ ਹੋਇਆ ਵਾ। ਇਹ ਇਹ ਨਹੀਂ ਪਤਾ ਲੱਗਾ। ਸਾਨੂੰ ਫੋਨ ਗਿਆ ਤੇ ਫੇਰ ਸਾਨੂੰ ਪਤਾ ਲੱਗਾ ਇਹ ਵੀ ਦਸੋਂ ਦਸ ਗਾਂਵਾਂ ਦੀਆਂ ਫੋਨ ਕੀਤੇ ਤੇ ਫੇਰ ਸਾਨੂੰ ਪਤਾ ਲੱਗਾ। ਡਰਾਈਵਰ ਕਿੱਥੋਂ ਦਾ? ਡਰਾਈਵਰ ਨੂੰ ਲੜਕਾ ਮਿਲਾਇਆ ਹੈ। ਹਾਂਜੀ ਲੱਗੀਆਂ ਸਟਾਫ ਨੇ ਸਟਾਫ ਨੇ ਦੀਆਂ ਗਿਆ ਹੁਣ ਲੱਗਦੇ ਤਰਾ ਤੇ ਇਹ ਲੁਧਿਆਣੇ ਕਿਹੜੀ ਕੰਪਨੀ ਦਾ ਸ਼ੇਅਰ ਇਹ ਪਤਾ ਨਹੀਂ ਹੁਣ ਮੁੰਡੇ ਨੂੰ ਪਤਾ ਕਿਹੜੀ ਕੰਪਨੀ ਆ ਲੱਗੀ ਹੋਂ ਕੰਪਨੀ ਨਾ ਵੀ ਪਤਾ ਹੁਣ ਉਹਦੀ ਕਿ ਨਹੀਂ ਹੋਗੀ ਕਈ ਦਾ ਕੋਈ ਸਾਨੂੰ ਜਦੋਂ ਨੇ ਫੋਨ ਕੀਤਾ ਮੈਂ ਆਉਣ ਚਲਿਆ ਮੈਂ ਫੋਨ ਕੀਤਾ ਤੁਹਾਡੇ ਘਰ ਦੇੜਕੇ ਹੜੇ ਨੇ ਕੀਤਾ ਹਾਂਜੀ ਮੇਜਰ ਮਨੇ ਫੋਨ ਕੀਤਾ ਮੈਂ ਆ ਚਲਿਆ ਵਾ ਤੇ ਇਹ ਤਾਂ ਗੱਡੀ ਦਾ ਕੰਮ ਕਰਾ ਰ ਮੈਂ ਤੜਕੇ ਜਾਣਾ ਚਾਹ ਰ ਜੀ ਫਿਰ ਫਿਰ ਮੇਰਾ ਕੋ ਫੋਨ ਤੇ ਬੰਦ ਹੋ ਗਿਆ ਫੋਨ ਜਿ ਨਾਲੇ ਆਹ ਆਣ ਕੇ ਲੈ ਪਿੰਡ ਨੂੰ ਆਉਂਦੇ ਸਾਂ ਇਹ ਕਿਹੜਾ ਪਿੰਡ ਸਾਡੇ ਬੱਲੜ ਵਾਲੀ ਦੇ ਜਿ ਨਾਲੇ ਆਏ ਸਾਂ ਇਹ ਜਿ ਨਾਲੇ ਦੇ ਲੱਗਿਆ ਹਾਂਜੀ ਜਿ ਨਾਲੇ ਇਹ ਹੈਗਾ ਜਿ ਨਾਲੇ ਜਿਗਤਿਆਂ ਵਾਲੇ ਰੋਡ ਤੇ ਹਾਂਜੀ ਤੇ ਫੋਨ ਬੰਦ ਆ ਗਿਆ ਕਿ ਤੁਹਾਨੂੰ ਹਾਂ ਫਿਰ ਫੋਨ ਪਤਾ ਕਰ ਦਿੱਤਾ ਦੱਸਿਆ ਗਾਂਝ ਦਾ ਫੂਟ ਰਿਆ ਉਹਦਾ ਮੁੰਡਾ ਡਰਾਈਵਰ ਦੇ ਉਹ ਗਾਂ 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 ਫੋਨ ਕਰ ਦਿੱਤਾ ਫਿਰ ਸਾਨੂੰ ਪਤਾ ਲੱਗ ਗਿਆ ਕਿੰਨਾ ਕਿ ਨੁਕਸਾਨ ਹੋਇਆ ਹਾਂ ਸਾਂ ਤਾਂ ਬਹੁਤ ਜ਼ਿਆਦਾ ਹੋਇਆ ਗੱਡੀ ਆਉਂਦੀ ਸ਼ਿਰਨਗਰ ਤੋਂ ਤੇ ਸੁੱਪਰ ਤੋਂ ਭਰ ਕੇ ਆ ਰਹੀ ਏ ਸਾਡੇ ਰਿਸ਼ਤੇਦਾਰਾਂ ਦੀ ਆ ਤੇ ਅੱਜ 5 ਦਿਨ ਅਜ ਤੋਂ ਪਹਿਲਾਂ ਗੱਡੀ ਆ ਰਹੀ ਏ ਬਿਲਕੁਲ ਠੀਕ ਠਾਕ ਪਿੱਛੇ ਆ ਰਹੀ ਏ ਗੱਡੀ ਦੇ ਗੇਅਰ ਦਾ ਕੰਮ ਹੋਣਾ ਵਾਲਾ ਸੀ ਮੁੰਡੇ ਡਰਾਈਵਰ ਨੇ ਮੇਜਰ ਨੇ ਕਿਹਾ ਵੀ ਗੱਡੀ ਦਾ ਹੀ ਨਾਲੋ ਕੰਮ ਕਰਵਾ ਲਈਏ ਸਾਨੂੰ ਲੱਗੇ ਅਜ ਨਾਲਾ ਲੱਗੇ ਪੈਂਦਾ ਆਪਾਂ ਕੰਮ ਕਰਵਾਈ ਦਾ ਗੱਡੀਆਂ ਦਾ ਉੱਥੇ ਉੱਥੇ ਗੱਡੀ ਦਾ ਕੰਮ ਕਰਵਾ ਰਿਆ ਤੇ ਫਰੇ ਘੜ ਦੇ ਲਾਗੇ ਪਿੱਛੇ ਆਣ ਕੇ ਚਲਦੀ ਚਲਦੀ ਗੱਡੀ ਸਪੈਦੇ ਚ ਵੱਜੀ ਆ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਮੇਰਾ ਨਾਮ ਰঞ্জੀਤ ਸਿੰਘ ਆ ਆਪਣਾ ਲਾਗੇ ਘਰ ਜਿੱਥੇ ਗੱਡੀ ਪਲਟੀ ਆ ਤੇ ਆਪਣਾ ਵਿਚਾ ਵੀਰ ਦਾ ਵੀ ਹਸਪਤਾਲ ਲੈ ਕੇ ਆ ਮੌਕੇ ਤੇ ਆ ਕੇ ਟਰੈਕਟਰ ਨਾਲ ਵੀਰ ਨੂੰ ਵਿਚੋਂ ਕੱਢਦਾ ਸੀ ਮਤਲਬ ਕੋਈ ਜਿਆਦਾ ਸੱਟ ਨਹੀਂ ਆ ਤੇ ਵਿਚ ਵਿੱਚ ਫਸ ਗਿਆ ਸੀ ਹਾਂਜੀ ਵਿਚ ਫਸ ਗਿਆ ਸੀ ਮਤਲਬ ਉਹ ਸਟੀਰਿੰਗ ਦੇ ਪੈਰਲ ਤਾਂ ਆ ਗਿਆ ਸੀ ਵਿੱਚ ਗੱਡੀ ਵਗੋਂ ਸਾਰੀ ਦੇਖੋ ਟੁੱਟੀ ਆ ਤੇ ਮੌਕੇ ਦੇ ਸਾਬ ਹਣੀ ਆਏ ਪੁਲਿਸ ਹੁਣ ਲਾਗੇ ਮੈਂ ਆਪਣੇ ਇਹ ਉਹਦੇ ਇੱਥੇ ਮੌਜੂਦ ਨੇ ਮਤਲਬ ਕੋਈ ਇਫਾ ਚੀਜ਼ ਨਹੀਂ ਕਿਸੇ ਨੇ ਛੜੀ ਕੋਈ ਕਿਸੇ ਤੱਕ ਨਹੀਂ ਗਿਆ ਬਾਕੀ ਸਿਆਣੇ ਹੋ ਗਿਆ ਜੀ ਹਾਂਜੀ ਨਹੀਂ ਪਹਿਲਾਂ ਵੱਡੀ ਗੱਲ ਕੋਈ ਨਹੀਂ ਆ ਅੱਛਾ ਕਿਸੇ ਨੇ ਕਿਸੇ ਨੇ ਕੋਈ ਮੈਨੇ ਕੋਈ ਕੋਈ ਦਿੱਕਤ ਵਾਲੀ ਗੱਲ ਨਹੀਂ ਬਾਕੀ ਮਲਾਮ ਸਾਹਿਬ ਹੋਂਦੇ ਇੱਥੇ ਕੋਲ ਬੈਠੇ ਨੇ ਤੇ ਕੋਈ ਦਿੱਕਤ ਵਾਲੀ ਗੱਲ ਨਹੀਂ ਸਰਕਾਰੀ ਹਸਪਤਾਲ ਤੋਂ ਫਰਸਟ ایڈ ਪਟੀਆਂ ਕਰਵਾ ਕੇ ਜਿਹੜਾ ਟਰੱਕ ਚਾਲਕ ਸੀ ਡਰਾਈਵਰ ਸੀਗਾ ਵੀ ਉਹ ਇੱਥੇ ਪਹੁੰਚ ਗਿਆ ਹੈ ਮੇਜਰ ਸਿੰਘ ਗੱਲਬਾਤ ਕਰਦੇ ਆ ਮੇਜਰ ਸਿੰਘ ਨਾਲ ਕਿ ਕਿਸ ਤਰ੍ਹਾਂ ਝੋਕ ਲੱਗੀ ਜਾਂ ਗੱਡੀ ਦਾ ਸੰਤੁਲਨ ਵਿਗੜਿਆ ਜਿਸ ਕਾਰਨ ਗੱਡੀ ਜਿਹੜੀ ਆ ਉਹ ਪਲਟੀ ਆ ਜਿਸ ਨਾਲ ਕਾਫੀ ਨੁਕਸਾਨ ਹੋਇਆ ਗੱਲਬਤ ਕਰਦੇ ਐ ਡਰਾਈਵਰ ਮੇਜਰ ਸਿੰਘ ਦਾ ਮੇਜਰ ਸਿੰਘ ਨਾ ਆਇਆ ਮੇਰਾ ਤੇ ਮਾਤਰੀ ਨਾਲ ਤਾਂ ਲੈ ਕੇ ਆਉਂਦਾ ਪਰ ਤੋਂ ਰੋਜ਼ ਤੋਂ ਤੁਮਨ ਲੈ ਚੱਲਿਆ ਕਾਰ ਬਾਈ ਤੋਂ ਬਹੁਤ ਤੇ ਗੱਡੀ ਮੈਂ ਚੱਲਿਆ ਸੀ ਬਠਾਨ ਕੋਡ ਨਾਲ ਨੂੰ ਉੱਥੇ ਮੇਰੀ ਗੱਡੀ ਦਾ ਗੀਅਰ 2 ਜਿਹੜੇ ਗੀਅਰੇ ਕੰਮ ਨਹੀਂ ਕਰਦੇ ਪਏ ਪੰਜਵਾਂ ਤੇ ਚੌਥਾ ਜਿਹੜਾ ਕੰਮ ਨਹੀਂ ਕਰਦੇ ਪਏ ਉਧਰ ਮੈਂ ਤੀਜੇ ਚਾਹੁੰਦਾ ਤਾਂ ਸਲੋ ਸਲੋ ਚਾਹੁੰਦਾ ਪਿਆ ਤੇ ਅਚਾਨਕ ਹੀ ਨਾ ਤਾਂ ਬ੍ਰੇਕ ਦਾ ਜਿਹੜਾ ਸਟੀਰੀਂਗ ਦਾ ਹੁੰਦਾ ਹੈ ਨਾ ਉਹ ਕੰਮ ਨਹੀਂ ਕੀਤਾ ਉਹਨੇ ਤੇ ਕਮਾਂਦਾ ਕਮਾਂਦਾ ਇਧਰ ਦਰਸਤ ਜਾਨ ਕੇ ਲੱਗ ਗਈ ਆ ਜੀ ਤੇ ਬਾਕੀ ਚਲੋ ਇਹਨਾਂ ਪਿੰਡ ਵਾਲਿਆਂ ਨੇ ਬਹੁਤ ਮਾਇਦ ਕੀਤੀ ਐ ਟਾਈਮ ਫਿਰ ਮੈਨੂੰ ਕੱਢ ਲਿਆ ਜੇ ਨਾ ਕੱਢਦੇ ਤੇ ਫਿਰ ਕੋਈ ਕੁਝ ਵੀ ਹੋ ਸਕਦਾ ਸੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਕਿੱਥੇ ਲੈ ਕੇ ਜਾਣੀ ਸੀ ਇਹ ਭਾਈ ਲੁਧਿਆਣੇ ਲੈ ਕੇ ਜਾਣਾ ਸੀ ਜਾਣਾ ਤੇ ਮੈਂ ਉਧਰ ਨੂੰ ਜਾਣਾ ਸੀ ਪਰ ਉਥੇ ਮਿਸਤਰੀ ਕਹਿੰਦੇ ਵੀ ਇਹ ਗੱਡੀ ਤਾਂ ਸਹੀ ਕੰਮ ਨਹੀਂ ਕਰਦੀ ਤੇ ਫਿਰ ਮੈਂ ਆਪਣਾ ਪਿੰਡ ਵਾਲੇ ਮਿਸਤਰੀ ਭਾਈ ਆ ਉਹਨੂੰ ਆ ਕੀਤਾ ਮੈਂ ਕਿਹਾ ਭਾਈ ਇੰਦਾ ਇੰਦਾ ਤੇ ਗੀਅਰ ਨਹੀਂ ਲੱਗਦੇ ਪਏ ਕਹਿੰਦਾ ਤੂੰ ਲਿਆ ਗੱਡੀ ਤਾਂ ਆਪਾਂ ਵੇਖ ਲੈਨੇ ਆ ਇੱਥੇ ਜੋ ਵੀ ਹੋਏਗਾ ਆਪਾਂ ਦਾ ਕੰਮ ਗੱਡੀ ਦਾ ਵੇਖਾਂਗੇ ਤੇ ਉਹ ਵੀ ਅਸੀਂ ਲੈ ਗਏ ਨਾਲੇ ਮੈਂ ਲੈ ਕੇ ਚੱਲਿਆ ਸੀ ਮੈਂ ਕਿਹਾ ਚਲੋ ਇਹ ਨਾਲੇ ਕੰਮ ਕਰਾ ਕੇ ਤੇ ਮੈਂ ਫਿਰ ਰਾਤ ਨੂੰ ਲੁਧਿਆਣੇ ਨੂੰ ਲੈ ਚਲਾਂਗਾ ਤੇ ਜਿੰਨਾ ਦਾ ਮਾਲ ਆ ਉਹਨਾਂ ਨੂੰ ਵਪਾਰੀਆਂ ਤੱਕ ਪਹੁੰਚਾਵਾਗਾ ਇਹ ਵਪਾਰੀਆਂ ਨੂੰ ਕਰਦਾ ਸੁੱਛ ਨਹੀਂ ਹਲੇ ਨਹੀਂ ਕੀਤਾ ਹਲੇ ਮੈਂ ਵੀ ਕੋਈ ਜਿੱਥੇ ਉਹ ਉੱਥੇ ਹੀ ਆ ਮੈਂ ਤੇ ਤੇ ਕੋਈ ਇਹਨਾਂ ਨੂੰ ਕਰਦੇ ਆ ਉਹਨਾਂ ਨੂੰ ਫੋਨ ਗੱਡੀ ਆਂਦੀ ਪਈ ਹੈ ਜਿਹੜਾ ਮਾਲ ਆ ਉਹਨਾਂ ਦਾ ਤੇ ਭੀ ਦਿਆ ਉਹਨਾਂ ਦਾ ਵਾਲ ਸਹੀ ਆ ਜਿਹੜਾ ਆ ਬਾਕੀ ਦੇ ਕਿੰਨੇ ਜੋ ਮਾਰਨ ਕਰਨਾ ਹੈ ਦੇਖੋ ਇਹ ਜੰਮੂ ਤੋਂ ਜੰਮੂ ਤੋਂ ਕਸ਼ਮੀਰ ਤੋਂ ਦਾ ਤੇਲ ਆ ਬੀ ਦੌੜ ਕਰਕੇ ਲੈ ਨਿੱ ਘਟ ਰੱਖਿਆ ਜਿਹਦੇ ਵਿੱਚ ਇਹਦਾ ਕਿਤੇ ਡਰਾਈਵ ਨੂੰ ਕਿਤੇ ਝੋਕ ਲੱਗ ਗਈ ਕਿਤੇ ਉਹਦੀ ਮੇਰੇ ਸਾਹਮਣੇ ਝੋਕ ਲੱਗ ਕੇ ਟੋਲਣ ਵਿਗੜਨ ਕਰਕੇ ਡਰਕਟ ਵਿੱਚ ਵੱਜ ਗਈ ਆ ਉਹਦੇ ਵਿੱਚ ਸੱਟ ਲੱਗ ਗਈ ਉਹਨੂੰ ਕੱਢ ਕੇ ਤੇ ਸਰਕਾਰੀ ਹਸਪਤਾਲ ਫਦੇਗਾ ਚੋੜੀਆਂ ਨਾਜ਼ਰੀ ਦਾਖਲ ਕਰਵਾ ਦਿੱਤਾ ਵਾ ਤੇ ਉਸ ਟਾਈਮ ਸਾਡੀ ਫੋਰਸ ਨੇ ਮੌਕੇ ਤੇ ਆ ਗਈ ਤੇ ਸੇਵ ਦੀਆਂ ਪੇਟੀਆਂ ਵਿੱਚੋਂ ਕੋਈ ਸੇਵ ਨਹੀਂ ਲਿਆ ਸੋਹਣੀਆਂ ਦੀਆਂ ਬੇਟੀਆਂ ਇਦਾਂ ਜਿੱਦਾਂ ਪਈਆਂ ਇਦਾਂ ਇਹਨਾਂ ਦੇ ਹਵਾਲੇ ਇਹਦੇ ਮੇਜ ਦੇ ਪਿਤਾ ਦੇ ਹਵਾਲੇ ਕਰ ਦਿੱਤੀਆਂ ਨੇ ਤੇ ਜੇ ਮੇਜ ਦਾ ਵਿਆਹ ਲਿਆ ਜਿਹੜੇ ਸਾਹ ਨਾਲ ਕਾਰੀਬਲੀ ਕੋਣੀ ਕਰਦੀ ਆਂ ਕਿਹਨਾਂ